ਮੈਂ ਕੋਈ ਸਾਢੇ ਕੁ ਤਿੰਨ ਵਜੇ ਘਰੇ ਰੋਟੀ ਖਾਣ ਆਇਆ ਸੀ ਤੇ ਕੁਛ ਸਾਡੇ ਪੜੋਸੀਆਂ ਦੇ ਦੋ ਲੜਕੇ ਸੀ, ਇਹ ਕੋਈ ਚਾਰ ਕੁ ਮੁੰਡੇ ਨਾਲ ਲੈ ਕੇ ਸਾਡੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ। ਇਹਨਾਂ ਕੋਲ ਹਥਿਆਰ ਵੀ ਸੀਗੇ ਔਰ ਇੱਕ ਬੰਦਾ ਸੀ ਜਿਹਦੇ ਕੋਲ ਕੋਈ ਦੇਸੀ ਕੱਟਾ ਰਿਵਾਲਵਰ ਟਾਈਪ ਸੀਗਾ ਕੁਛ ਇਹਨਾਂ ਕੋਲ, ਔਰ ਉਹਨਾਂ ਨੇ ਸਿੱਧਾ ਕੱਢਿਆ ਤੇ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਇੱਥੇ ਸਿਰ ਦੇ ਵਿੱਚ ਉਹ ਦੇਸੀ ਕੱਟਾ ਸੀਗਾ ਕਿ ਰਿਵਾਲਵਰ ਕੀ ਪਤਾ ਨਹੀਂ, ਇੱਥੇ ਲਿਆ ਕੇ ਉਹਨਾਂ ਨੇ ਮੇਰੇ ਮਾਰਿਆ ਇੱਥੇ, ਜਿਹਦੇ ਨਾਲ ਮੇਰੇ ਬਲੀਡਿੰਗ ਹੋ ਰਿਹਾ, ਮੈਂ ਡਿੱਗ ਗਿਆ ਥੱਲੇ। ਫਿਰ ਉਸ ਤੋਂ ਬਾਅਦ ਮੰਮੀ ਡੈਡੀ ਸੀਗੇ ਸਾਡੇ ਬਜ਼ੁਰਗ ਦੋ ਘਰੇ ਸੀਗੇ, ਇਹ ਛੋਟਾ ਬ੍ਰਦਰ ਘਰੇ ਸੀਗਾ, ਉਹਨਾਂ ਦੀ ਮਿਸੀ ਘਰੇ, ਉਹ ਵੀ ਨਿਕਲੇ ਬਾਹਰ ਤੇ ਉਹਨਾਂ ਨੇ ਰੌਲਾ ਰਾਲਾ ਪਾਇਆ ਤੇ ਉਹਨੇ ਚਿਰ ਨੂੰ ਪਿੰਡ ਵਾਲੇ ਬੰਦੇ ਵੀ ਜਿਹੜੇ ਉਹ ਵੀ ਆ ਗਏ, ਇਕੱਠੇ ਹੋ ਗਏ ਕਾਫੀ ਜ਼ਿਆਦਾ। ਫਿਰ ਉਹ ਜਿਹੜਾ ਮੁੰਡਾ ਇੱਕ ਉਹਨਾਂ ਪੜੋਸੀਆਂ ਦਾ ਮੁੰਡੇ ਸੀਗੇ ਦੋ, ਔਰ ਜਿਹੜੇ ਅਣਪਛਾਤੇ ਬੰਦੇ ਸੀਗੇ ਜਿਹੜੇ ਬਾਹਰੋਂ ਬੰਦੇ ਆਏ, ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਉਹਨਾਂ ਦੀ ਹੱਥੋਂ ਮਤਲਬ ਉਹਨਾਂ ਜਦੋਂ ਫੜਿਆ ਅਸੀਂ ਔਰ ਉਹ ਹੱਥੋਂ ਉਹਨੇ ਫੜਨ ਦੇ ਫੜਨ ਦੇ ਵਿੱਚ ਉਹਨਾਂ ਦੀ ਬਨੈਣ ਵਗੈਰਾ ਜਿਹੜੀ ਉਹਨਾਂ ਦੀ ਖੁੱਲ੍ਹ ਗਈ ਔਰ ਇੱਕ ਚੈਨੀ ਵੀ ਮੁੰਡੇ ਦੀ ਉੱਥੇ ਡਿੱਗੀ ਸਾਡੇ ਕੋਲ। ਔਰ ਉਹ ਜਦੋਂ ਹਮਲਾ ਕਰਕੇ ਸਾਡੇ ਤੇ ਮੰਮੀ ਡੈਡੀ ਦੇ ਵੀ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਉਹ ਦੌੜ ਗਏ ਆ ਉਹ।
ਕਾਰਨ ਕੀ ਸੀਗਾ?
ਤੇ ਕਾਰਨ ਸੀਗਾ ਛੋਟਾ ਬ੍ਰਦਰ ਮੇਰਾ ਜਿਹੜਾ ਪਲਾਈ ਫੈਕਟਰੀ ਦੇ ਵਿੱਚ ਕੰਮ ਕਰਦਾ ਔਰ ਅਹ, ਜਿਹੜਾ ਮੁੰਡੇ ਜਿਨ੍ਹਾਂ ਨੇ ਅਹ, ਆਪਣਾ ਇਹ ਬੰਦੇ ਬਾਹਰੋਂ ਸੱਦ ਕੇ ਲਿਆਂਦੇ ਸੀਗੇ, ਉਹ ਆਪਸ ਦੇ ਵਿੱਚ ਕੰਮ ਕਰਦੇ ਇਕੱਠੇ, ਉੱਥੇ ਉਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਛੋਟੀ ਮੋਟੀ ਹੋਈ ਹੈ ਉਹਨਾਂ ਦੀ, ਜਿਹੜਾ ਕਿ ਸਵੇਰੇ ਅਸੀਂ ਇਹਨਾਂ ਦੇ ਪਲਾਈ ਫੈਕਟਰੀ ਦੇ ਮਾਲਕ ਨਾਲ ਬਹਿ ਕੇ ਅਸੀਂ ਗੱਲ ਮੁਕਾਈ ਵੀ ਸੀਗੀ, ਲੇਕਿਨ ਉਹਨਾਂ ਨੇ ਸਾਡੀ ਪਹਿਚਾਣ ਪ- ਪਤਾ ਹੀ ਕੋਈ ਨਹੀਂ ਸਾਨੂੰ ਵੀ ਇਹਨਾਂ ਨੇ ਸਾਡੇ ਤੇ ਅਟੈਕ ਕਰਨਾ ਵਗੈਰਾ। ਤੇ ਮੈਂ ਦੁਪਹਿਰੀ ਰੋਟੀਆਂ, ਮਾਤਾ ਪਿਤਾ ਸਾਡੇ ਲੇਟੇ ਹੋਏ ਸੀਗੇ, ਰੈਸਟ ਕਰਨ ਦੇ ਸੀਗੇ, ਤੇ ਇਹਨਾਂ ਨੇ ਅਚਾਨਕ ਸਾਡੇ ਘਰ ਤੇ ਆ ਕੇ ਹਮਲਾ ਕਰਤਾ ਅਣਪਛਾਤੇ ਕੁਛ ਚਾਰ ਕੁ ਬੰਦੇ ਅਣਪਛਾਤੇ।
ਕੰਪਲੇਂਟ ਕੀਤੀ ਗਈ ਹੈ ਤੁਹਾਡੇ ਵੱਲੋਂ ਜੀ?
ਹਾਂਜੀ, ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ, ਉਸੇ ਵੇਲੇ ਆਪਾਂ ਕੰਪਲੇਂਟ ਕਰਤੀ ਇੱਕ ਸੌ ਬਾਰਾਂ ਦੇ ਉੱਪਰ ਔਰ ਉਹ ਮੌਕੇ ਤੇ ਪੁਲਿਸ ਵੀ ਆਈ ਹੈ ਤੇ ਪੁਲਿਸ ਵੱਲੋਂ ਕਿਹਾ ਗਿਆ ਵੀ ਆਪਣਾ ਹਸਪੀਟਲ ਜਾ ਕੇ ਮੈਡੀਕਲ ਵਗੈਰਾ ਕਰਾਓ ਔਰ ਅਸੀਂ ਇੱਥੇ ਹਸਪੀਟਲ ਆਏ ਹਾਂ, ਸਿਵਲ ਹਸਪੀਟਲ, ਅਸੀਂ ਮੈਡੀਕਲ ਵਗੈਰਾ ਕਰਾਇਆ ਸਰ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੋ ਸੱਚਾਈ ਹੈ ਉਹਦਾ ਸਾਥ ਦਿੱਤਾ ਜਾਏ ਔਰ ਸਾਨੂੰ ਇਨਸਾਫ ਦਿੱਤਾ ਜਾਏ। ਸਾਡੇ ਮਾਤਾ ਪਿਤਾ ਬਜ਼ੁਰਗ ਅੱਸੀ ਸਾਲਾਂ ਦੇ ਔਰ ਬਜ਼ੁਰਗ ਆ ਸਾਡੇ ਇਹ, ਇਹਨਾਂ ਨੇ ਘਰੇ ਰਹਿਣਾ ਹੁੰਦਾ, ਸੇਫਟੀ ਚਾਹੀਦੀ ਹੈ। ਜੇ ਅੱਜ ਇਹਨਾਂ ਨੇ ਹਮਲਾ ਕੀਤਾ, ਕੱਲ੍ਹ ਨੂੰ ਫਿਰ ਵੀ ਸਾਡੇ ਤੇ ਹਮਲਾ ਕਰ ਸਕਦੇ ਹੋ। ਬਾਹਰੋਂ ਬੰਦੇ ਲਿਆ ਕੇ, ਅਣਪਛਾਤੇ ਬੰਦੇ ਲਿਆ ਕੇ ਉਹਨਾਂ ਨੇ ਹਮਲਾ ਕਰਾਇਆ ਸਾਡੇ ਤੇ ਔਰ ਇਹ ਜਿਹੜਾ ਬਿਲਕੁਲ ਬੇਨਜਾਇਜ਼ ਹੈ। ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅ, ਹਾਂਜੀ, ਇੱਥੇ ਅ, ਸੁਭਾਸ਼ ਸਿੰਘ ਸਨ of ਸ਼੍ਰੀ ਗਿਆਨ ਸਿੰਘ ਆ ਤੇ ਦੂਸਰੇ ਪਾਸੇ ਹੈਗੇ ਆ ਜੀ ਆਪਣੇ ਅ, ਤਰਸੇਮ ਸਿੰਘ ਸਨ of Kannu Ram. ਇਹ ਆਪਸ 'ਚ ਫੈਮਿਲੀ ਇਹਨਾਂ ਦਾ ਕੋਈ ਡਿਸਪਿਊਟ ਹੈਗਾ ਤੇ ਉਹਦੇ ਰਿਗਾਰਡਿੰਗ ਇਹਨਾਂ ਦਾ ਝਗੜਾ ਹੋਇਆ। ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਫਰਦਰ ਹਾਲੇ ਇਹਨਾਂ ਨੇ ਆਪਣਾ ਮੈਡੀਕਲ ਕਰਵਾਇਆ, ਜਿੱਦਾਂ ਹੀ ਪੇਸ਼ ਕਰਦੇ ਹੋ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਉਹ ਕਾਨੂੰਨਨ ਕਾਰਵਾਈ ਕਰਾਂਗੇ।
ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਉਹਨਾਂ ਨੂੰ ਦੇਸੀ ਕੱਟੇ ਦਾ ਇਸਤੇਮਾਲ ਕੀਤਾ ਗਿਆ ਝਗੜੇ ਦੇ ਵਿੱਚ।
ਅ, ਫਿਲਹਾਲ ਹਾਲੇ ਤਸਦੀਕ ਨਹੀਂ ਹੋਇਆ, ਤੇ ਜਿੱਦਾਂ ਵੀ ਅੱਗੇ ਤਸਦੀਕ ਹੋਊਗਾ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ ਅੱਗੇ ਵਿੱਚ।